ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਇੱਕ ਸੁਲਤਾਨ ਦੀ ਕੱਟੀ ਜੈਡ ਬਲੈਕ ਵਿਖਾ ਰਹੇ ਹਾਂ, ਜੋ ਕਿ ਪਿੰਡ ਹੈਗਾ ਸੰਗਤਪੁਰਾ ਤੇ ਜ਼ਿਲ੍ਹਾ ਪੈਂਦਾ ਸੰਗਰੂਰ ਜੀ। ਸੋ ਵੀਰ ਦਾ ਨੰਬਰ ਤੁਹਾਨੂੰ ਆਪਾਂ ਨੋਟ ਕਰਵਾ ਦਿੰਦੇ ਹਾਂ। ਵੀਰ ਜੀ, ਤੁਹਾਡਾ ਨੰਬਰ ਕਿੰਨਾ ਹੈਗਾ? ਮੋਬਾਈਲ ਨੰਬਰ ਕਿੰਨਾ ਤੁਹਾਡਾ? ਹਾਂ, ਅੱਗੇ ਹੈ। ਵੀਰ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਪੰਜ ਸੌ ਇਕਹੱਤਰ, ਪਿੰਡ ਸੰਗਤਪੁਰਾ ਜੀ। ਸੋ ਜਿਸ ਵੀਰ ਨੇ ਕੱਟੀ ਲੈਣ ਦਾ ਚਾਹਵਾਨ ਆ ਤਾਂ ਆਪਾਂ ਨੰਬਰ ਤੁਹਾਨੂੰ ਦੁਬਾਰੇ ਵੀ ਰਿਪੀਟ ਕਰਵਾ ਦਾਂਗੇ। ਸੋ ਆਹ ਕੱਟੀ ਹੈ ਜੀ, ਸਾਰੀ ਕਾਲੀ ਤੇ ਮਾਂ ਦਾ ਦੁੱਧ ਹੈਗਾ ਸਾਢੇ ਅਠਾਰਾਂ ਲੀਟਰ। ਸੋ ਕਿਸੇ ਭਰਾ ਨੇ ਬਰੀਡ ਤੇ ਜਦ ਘਰੇ ਆਪਾਂ ਵਧੀਆ ਕੱਟੀ ਅੱਗੇ ਬੱਚੇ ਤਿਆਰ ਕਰਨ ਵਾਸਤੇ ਲੈ ਆਣੀ ਆ ਤਾਂ ਕੱਟੀ ਤੁਸੀਂ ਇਹ ਖਰੀਦ ਸਕਦੇ ਹੋ। ਦੇਖੋ ਜੀ, ਚਾਰ ਥਣ ਹੈਗੇ। ਸੋ ਮਾਂ ਦਾ ਨਹੀਂ ਪਤਾ ਵੀ ਮਾਂ ਕਿਹੜੇ ਸੀਮਨ ਦੀ ਸੀ, ਪਰ ਮਾਂ ਦਾ ਦੁੱਧ ਸਾਢੇ ਅਠਾਰਾਂ ਲੀਟਰ ਸੀਗਾ। ਸੋ ਆਪ ਇਹ ਸੁਲਤਾਨ ਦੀ ਹੈ। ਇੱਕ ਵਾਰ ਹੀਟ ਇਹਦੀ ਮਿਸ ਹੈਗੀ, ਹਜੇ ਦੁਬਾਰਾ ਹੀਟ 'ਚ ਹੁਣ ਆਊਗੀ ਤਦ ਪਤਾ ਲੱਗੂਗਾ। ਇੱਕ ਹੀਟ ਮਿਸ ਹੈ ਇਹਦੀ, ਠੀਕ ਹੈ ਜੀ। ਸੋ ਆਪਾਂ ਤੁਹਾਨੂੰ ਇਹਦੇ ਹੁਣ ਥਣ ਦਿਖਾ ਰਹੇ ਹਾਂ। ਥਣ ਵਧੀਆ ਗੈਪ ਤੇ ਲੱਗੇ ਹੋਏ ਨੇ। ਇੱਕ ਮਿੰਟ ਖੜੋ ਜਾ। ਦੇਖੋ ਜੀ, ਥਣਾਂ ਦਾ ਗੈਪ ਵਧੀਆ ਹੈਗਾ, ਵਧੀਆ ਗੈਪ ਤੇ ਥਣ ਲੱਗਿਆ ਹੋਇਆ। ਦੇਖੋ ਜੀ। ਵੀਰ ਜੀ, ਇਹਦਾ ਰੇਟ ਕੀ ਰੱਖਿਆ ਤੁਸੀਂ?
ਰੇਟ ਅਠਵੰਜਾ।
ਹੈਂ?
ਅਠਵੰਜਾ ਹਜ਼ਾਰ।
ਅਠਵੰਜਾ ਹਜ਼ਾਰ। ਸੋ ਵੀਰ ਨੇ ਰੇਟ ਰੱਖਿਆ ਅਠਵੰਜਾ ਹਜ਼ਾਰ ਰੁਪਈਆ ਤੇ ਉਮਰ ਇਹਦੀ ਹੈਗੀ ਆ, ਉਮਰ ਕਿੰਨੀ ਹੈ ਜੀ? ਬਾਈ ਮਹੀਨੇ। ਹੁਣ ਇਸ ਟਾਈਮ ਪੂਰੇ ਹੋ ਗਈ ਬਾਈ ਮਹੀਨੇ?
ਹਾਂ, ਬਸ ਬਾਈ।
ਸੋ ਵੀਰ ਦੇ ਦੱਸਣ ਮੁਤਾਬਕ ਇਹਦੀ ਉਮਰ ਹੈਗੀ ਬਾਈ ਮਹੀਨੇ। ਰੇਟ ਅਠਵੰਜਾ ਹਜ਼ਾਰ, ਉਮਰ ਬਾਈ ਮਹੀਨੇ, ਸੁਲਤਾਨ ਦੀ ਕੱਟੀ ਖੀਰੀ, ਅਜੇ ਖੀਰੀ ਆ। ਸੋ ਰਿੰਗ ਸਿੰਗ ਦੀ ਬਿਲਕੁਲ ਓਕੇ ਆ, ਤੁਸੀਂ ਵੇਖ ਸਕਦੇ ਹੋ, ਔਰ ਪੂੰਛ ਤੱਕ ਸਾਰੀ ਕਾਲੀ, ਜੈਡ ਬਲੈਕ।
ਸੋ ਕਿਸੇ ਭਰਾ ਨੇ ਲੈਣੀ ਹੋਵੇ, ਪਿੰਡ ਸੰਗਤਪੁਰਾ ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਪੰਜ ਸੌ ਇਕਹੱਤਰ ਜੀ। ਦੁਬਾਰੇ ਆਪਾਂ ਫੇਰ ਰਿਪੀਟ ਕਰ ਦਿੰਦੇ ਹਾਂ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਪੰਜ ਸੌ ਇਕਹੱਤਰ, ਪਿੰਡ ਸੰਗਤਪੁਰਾ ਤੇ ਜ਼ਿਲ੍ਹਾ ਪੈਂਦਾ ਸੰਗਰੂਰ। ਸੋ ਕਿਸੇ ਭਰਾ ਨੇ ਲੈਣੀ ਹੋਵੇ ਤਾਂ ਸੰਪਰਕ ਕਰ ਲਿਓ। ਖੀਰੀ ਕੱਟੀ ਆ ਸੁਲਤਾਨ ਦੀ, ਚਾਰ ਥਣ ਹੈ, ਸਾਰੀ ਕਾਲੀ ਆ, ਜੈਡ ਬਲੈਕ। ਠੀਕ ਹੈ ਜੀ। ਮਦਰ ਮਿਲਕ ਰਿਕਾਰਡ ਹੈਗਾ ਸਾਢੇ ਅਠਾਰਾਂ ਲੀਟਰ।
ਸਾਰੇ ਪਸ਼ੂ ਬਰੀਡ ਵਾਲੇ ਨੇ।
ਸੋ ਵੀਰ ਕੋਲੇ ਹੋਰ ਵੀ ਤੁਹਾਨੂੰ ਪਸ਼ੂ ਦਿਖਾ ਦਿੰਨੇ ਆ, ਬਰੀਡ ਵਾਲੀ ਪਸ਼ੂ ਨੇ, ਤੁਹਾਨੂੰ ਆਪਾਂ ਝਾਤੀ ਮਰਵਾ ਦਿੰਨੇ ਆ ਪਸ਼ੂਆਂ ਤੇ। ਲਓ ਜੀ, ਆਹ ਵੀਰ ਕੋਲੇ ਹੋਰ ਵੀ ਹੈਗੀਆਂ ਨੇ। ਸੋ ਨੀਲੀ ਰਾਵੀ ਦੀ ਖੜੀ ਹੈ ਇੱਕ, ਦੇਖੋ ਜੀ, ਬਿਲਕੁਲ ਮਧਰੀ ਗੋਡੀ। ਆਹ ਹੈਗੀ ਸੈਗ ਦੀ ਆ, ਠੀਕ ਹੈ ਜੀ। ਆਹ ਹੈਗੀ ਮੋਦੀ ਦੀ, ਆਹ ਮੋਦੀ ਦੀ ਕੱਟੀ ਆ ਔਰ ਆਹ ਇਹਦੀ ਮਾਂ ਖੜੀ ਆ ਕੋਲ। ਇਹ ਮਾਂ ਇਹਦੀ ਇੱਕੀ ਲੀਟਰ ਪਲੱਸ ਵਾਲੀ ਆ। ਇਹ ਬਹੁਤ ਜ਼ਿਆਦਾ ਹਾਈਟ ਲੈਂਥ ਹੈ ਮੱਝ ਦੀ, ਤੁਸੀਂ ਵੇਖ ਸਕਦੇ ਹੋ। ਬਾਈ ਲੀਟਰ ਇਹਦੀ ਮਾਂ ਦਾ ਮਿਲਕ ਰਿਕਾਰਡ ਆ। ਇੱਕ ਤੁਹਾਨੂੰ ਅਰਜਨ ਕੁੰਗੜ ਦੀ ਕੱਟੀ ਵੀਰ ਕੋਲ ਦਿਖਾਉਂਦੇ ਆ। ਆਹ ਅਰਜਨ ਕੁੰਗੜ ਦੀ ਕੱਟੀ ਆ। ਲਓ ਜੀ, ਹਾਈਟ ਦੇਖੋ, ਹਾਈਟ ਕਿੰਨੀ ਹੈ ਇਹਦੀ। ਵੀਰ ਦੱਸਣ ਮੁਤਾਬਕ ਨਾ ਡੇਢ ਮਹੀਨਾ ਇਹ ਪਹਿਲਾਂ ਸੂਪੀ, ਕੱਚੀ ਸੀਗੀ। ਸੋ ਅੱਜ ਵੀ ਦੁੱਧ ਵਧੀਆ ਦੇ ਰਹੀ ਆ। ਤੇ ਆ ਹੈਗੀ ਆ, ਇਹਦੇ ਥੱਲੇ ਵੀ ਵੀਹ ਲੀਟਰ ਦੁੱਧ ਆ ਮੱਝ ਥੱਲੇ। ਠੀਕ ਹੈ ਜੀ। ਤੇ ਇੱਕ ਆਹ ਕੱਟੀ ਖੜੀ ਹੈ ਜੀ, ਇਹ ਹੈਗੀ ਆ ਐਮ ਇਕਵੰਜਾ ਦੀ। ਲਓ ਜੀ, ਤੇ ਆਹ ਹੈਗੀ ਅਰਜਨ ਕੁੰਗੜ ਦੀ ਜੀ। ਸੋ ਵੀਰ ਵਧੀਆ ਨਸਲ ਤੇ ਕੰਮ ਕਰਦਾ। ਠੀਕ ਹੈ ਜੀ। ਸੋ ਕਿਸੇ ਮੇਰੇ ਵੀਰ ਨੇ ਸੁਲਤਾਨ ਦੀ ਕੱਟੀ ਲੈਣੀ ਹੋਵੇ ਤਾਂ ਤੁਸੀਂ ਉਹ ਕੱਟੀ ਲੈ ਸਕਦੇ ਹੋ। ਸੋ ਵੀਰ ਦਾ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਤੇ ਚੌਦਾਂ ਪੰਜ ਸੌ ਇਕਹੱਤਰ ਨੰਬਰ ਹੈ। ਰੇਟ ਰੱਖਿਆ ਵੀਰ ਨੇ ਅਠਵੰਜਾ ਹਜ਼ਾਰ ਰੁਪਈਆ। ਸੋ ਪਿੰਡ ਹੈਗਾ ਸੰਗਤਪੁਰਾ ਤੇ ਜ਼ਿਲ੍ਹਾ ਪੈਂਦਾ ਸੰਗਰੂਰ। ਠੀਕ ਹੈ ਜੀ। ਹੈਂ ਜੀ,
ਆਹ ਕੱਟੀ ਦਿਖਾ ਦੇ।
ਇਹ ਵੀ ਕੱਟੀ ਵਿਕਿਆ ਹੋਊ?
ਨਾ ਬਚਾਉ ਲੱਗੇ।
ਹੂੰ ਪਰ ਦਿਖਾਉਣੀ ਕਾਹਦੇ ਵਾਸਤੇ ਆ ਕਿ ਵੇਚਣੀ ਆ?
ਨਾ ਨਾ, ਵੇਚਣੀ ਨਹੀਂ, ਮੈਂ ਕਿਹਾ ਸਾਲ ਦੀ ਕੱਟੀ ਹੈਗੀ ਜੀ।
ਓਕੇ, ਮਾੜਾ ਇਹ ਪਰਾਂ ਹੀ ਥਣ ਜੇ ਦਿਖਾ ਦਈਏ ਇਹਦੇ। ਝੋਲੀ ਬਹੁਤ ਵੱਟ ਰੱਖੀ ਨੇ ਹਨਾ। ਇੱਕ ਸਾਲ ਦੀ ਆ ਇਹ,
ਇੱਕ ਸਾਲ ਦੀ ਨਹੀਂ ਦਿਖਾ ਦੇ।
ਇੱਕ ਸਾਲ ਦੀ ਕੱਟੀ। ਸੋ ਵੀਰ ਕੋਲੇ ਬਰੀਡ ਵਾਲੀਆਂ ਕੱਟੀਆਂ ਹੁੰਦੀਆਂ ਨੇ। ਠੀਕ ਹੈ ਜੀ, ਪਰ ਫਿਲਹਾਲ ਵਿਕਿਆਊ ਇੱਕੋ ਹੀ ਆ। ਸੋ ਕਿਸੇ ਭਰਾ ਨੇ ਲੈਣੀ ਆ ਤਾਂ ਤੁਸੀਂ ਉਹ ਕੱਟੀ ਨੂੰ ਵੇਖ ਸਕਦੇ ਹੋ। ਤੁਹਾਨੂੰ ਦੁਬਾਰੇ ਵੀ ਆਪਾਂ ਦਿਖਾ ਦਿੰਦੇ ਆ ਜਿਹੜੀ ਕੱਟੀ ਵਿਕਿਆਊ ਆ। ਆਹ ਖੜੀ ਹੈ ਸੁਲਤਾਨ ਦੀ। ਰੇਟ ਵੀਰ ਨੇ ਅਠਵੰਜਾ ਹਜ਼ਾਰ, ਮਦਰ ਮਿਲਕ ਰਿਕਾਰਡ ਸਾਢੇ ਅਠਾਰਾਂ ਲੀਟਰ ਤੇ ਸੰਗਰੂਰ ਜ਼ਿਲ੍ਹੇ ਦਾ ਇਹ ਪਿੰਡ ਹੈ ਜੀ। ਵੀਰ ਦਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਇਕਾਹਠ ਚੌਦਾਂ ਪੰਜ ਸੌ ਇਕਹੱਤਰ ਜੀ। ਸੋ ਸਾਰੇ ਭਰਾਵਾਂ ਦਾ ਧੰਨਵਾਦ।